ਚਲੋ ਜਾਓ ਜੀ, ਜਾਓ ਜਾਓ, ਚਲੋ ਜੀ। ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ ਬਾਹਰ। ਇਹ ਦੱਸੋ ਜੀ, ਮੋਬਾਈਲ ਲੈ ਲਓ, ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ। ਚਲੋ ਜਾਓ ਜੀ, ਜਾਓ। ਮੋਬਾਈਲ ਤਾਂ ਮਿਲ ਜੂਗਾ।
ਤਾਂ ਇਹਨਾਂ ਦੀ ਸੇਫਟੀ ਕਰਨਾ ਡਿਊਟੀ ਹੈ ਵੀ ਜਿਹੜੇ 150 200 ਖੜਾ ਹੈ ਇਕੱਠੇ ਕਰਕੇ। ਹੋਰਾਂ ਤੋਂ ਤੁਸੀਂ ਕਹਿੰਦੇ ਵੀ ਇਕੱਲਾ ਕੈਂਡੀਡੇਟ ਅੰਦਰ ਆਵੇ, ਇਹ ਕਿਸ ਹੱਕ ਨਾਲ ਖੜਾ ਰੱਖੇ ਅੰਦਰ? ਅਫਸਰ ਤੁਸੀਂ ਸਰ ਰਹਿਣਾ ਹੈ। ਸਰਕਾਰ ਜੇ 4-6 ਮਹੀਨੇ ਬਾਅਦ, ਸਾਲ ਬਾਅਦ ਬਦਲ ਜੇਗੀ, ਆਪਾਂ ਤਾਂ ਉਰੀ, ਤੁਸੀਂ ਤਾਂ ਫਿਰ ਵੀ ਮੁਲਾਜ਼ਮ ਰਹਿਣਾ। ਤੁਹਾਨੂੰ ਨਹੀਂ ਇੰਨੀ ਜ਼ਿਆਦਾ ਸਰਕਾਰ ਦੇ ਪ੍ਰੈਸ਼ਰ ਚ ਆਉਣਾ ਚਾਹੀਦਾ। ਸਾਡੀ ਤਾਂ ਬੇਨਤੀ ਹੈ ਵੀ ਦੇਖੋ, ਇਹ ਲੋਕਾਂ ਨੂੰ ਆਪਣੀ ਆਪਣੀ ਚੋਣ ਲੜਨ ਦਿਓ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਰੱਖੋ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਅੰਦਰ।
ਤਾਂ ਤੁਸੀਂ ਉਰੇ ਤਾਂ ਫਾਈਲਾਂ
10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ ਆ, ਦੇਖ ਲਓ ਪ੍ਰੈਸ ਵਾਲੇ।
ਖੜ ਜਾਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨੇ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਹਣਗੇ ਇਹ। ਹਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਹਣ।
ਅੰਦਰ ਮੇਰੀ ਖੋਹੀ ਗਈ ਹੈ।
ਆਹ ਬੰਦੇ ਦੀ ਅੰਦਰ ਫਾਈਲ ਖੋਹ ਲਈ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂਗਾ ਨਾ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ ਜੀ।
ਚਲੋ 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 ਚਲੋ, ਅਸੀਂ
ਅੰਦਰ ਫਾਈਲ ਖੋਹੀ ਹੈ ਜੀ ਅੰਦਰ। ਦੇਖੋ, ਅੰਦਰ ਖੋਹੀ ਹੈ। ਕਿਹੜੀ ਜਗ੍ਹਾ?
ਤੁਹਾਡੇ ਸਾਹਮਣੇ ਅੰਦਰ ਫਾਈਲ ਲੈ ਕੇ ਗਏ ਆ। ਸਾਡੀ ਫਾਈਲ ਹੈ, ਅੰਦਰ ਕੈਮਰਾ ਲੱਗਿਆ ਹੈ ਜੀ, ਉਹ ਦਿੱਕਤ ਨਹੀਂ ਕੋਈ, ਅੰਦਰ ਕੈਮਰਾ ਲੱਗਿਆ।
ਮੇਰੇ ਡਰਾਈਵਰ ਦਾ ਫੋਨ ਖੋਹਿਆ ਆ ਹੁਣ 2 ਮਿੰਟ ਪਹਿਲਾਂ।
ਅਸੀਂ ਦੋਏ ਗਏ ਅੰਦਰੋਂ, ਕੁਝ ਨਹੀਂ ਹੋਣਾ ਇੱਥੋਂ ਸਰ, ਕੈਂਡੀਡੇਟ ਉਹਦਾ ਜਿਹੜਾ ਉਹਨੂੰ
ਨਾਲ ਦੋ ਗਵਾਹ ਨੇ ਬਸ।
ਉਹ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਹੀਆਂ? ਤੁਹਾਡੇ ਸਾਹਮਣੇ ਫਾਈਲਾਂ ਖੋਹੀਆਂ।
ਸਰ, ਮੈਂ
ਇੱਥੋਂ 100 ਬੰਦਾ ਕਿਵੇਂ ਅੰਦਰ ਆ ਗਿਆ?
ਸਰ, ਇੱਥੋਂ ਆਹ ਦੇਖੋ, ਹੁਣ ਜਦੋਂ ਆਇਆ ਉਹ
ਰਾਹ ਕਹੇ ਕਿ ਗੱਲ ਹੁਣ 100 ਬੰਦਾ ਤਾਂ ਅੰਦਰ ਤੁਸੀਂ ਵਾੜ ਲਿਆ।
ਪਿੱਛੇ ਕਿਉਂ ਖੋਲ ਲਿਆ ਜੀ?
ਉੱਥੇ ਵੀ ਖੋਹੀਆਂ ਨੇ, ਉੱਥੇ ਵੀ ਖੋਹੀ ਹੈ।
ਗਵਾਹ ਜੀ, ਗਵਾਹ।
ਦੋ ਗਵਾਹ ਜਾਓ ਜੀ, ਗਵਾਹ ਤੋਂ ਦੋ ਆਪਣੇ।
ਫਿਰ ਉਹ ਨਾਲ ਕੌਣ ਗਿਆ ਤੇਰੇ? ਮੇਰੀ ਮਿਸਿਜ਼ ਹੈ ਵੀਰੇ। ਫਿਰ ਤੁਸੀਂ ਬਾਹਰ ਹੋਵੋਗੇ, ਉਹ ਅੰਦਰ ਹੈਗੇ ਨੇ, ਤੂੰ ਕਹਿੰਦਾ ਮੈਂ ਗਵਾਹ ਆ ਯਾਰ।
ਕੀ ਗੱਲ ਆ, ਹੁਣ ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦੇ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ ਹੋ। ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਬਸ ਦੋ ਦੋ ਗਵਾਹ ਜਾਣਗੇ ਜੀ।
ਫਿਰ ਗਵਾਹੀ ਕੌਣ ਗਵਾਹੀ ਕੌਣ
ਵੀਰ ਜੀ, ਚਾਰ ਬੰਦੇ।
ਇੱਕ ਮਿੰਟ ਯਾਰ ਸਰ, ਗਵਾਹ ਵਿੱਚ ਮੈਂਸ਼ਨ ਨੇ।
ਮੈਂਸ਼ਨ ਉਹੀ ਜਾਣਗੇ, ਉਹੀ ਭੇਜ ਰਹੇ ਆ।
ਜਿਨ੍ਹਾਂ ਦਾ ਨਾਂ ਲਿਖਿਆ, ਜਿਨ੍ਹਾਂ ਦਾ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿ ਕੇ ਗਿਆ ਵੀ
ਉਹ ਇਹਦੀ ਵਾਈਫ ਕੈਂਡੀਡੇਟ ਹੈ, ਉਹ ਇੱਕੋ ਹੀ ਗੱਲ ਆਪਣੀ ਘਰ ਵਾਲੀ ਦਾ ਬੰਦਾ ਨਹੀਂ ਜਾਊਗਾ।
ਯਾਰ, ਆਪਣੀ ਘਰ ਵਾਲੀ ਕੋਈ ਨਾਲ ਜਾਊਗੀ।
ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ
ਬੰਦਾ ਹੀ ਮੰਨ ਜਾ ਬੰਦਾ।
ਦੋ ਗਵਾਹ ਦਾ ਦੇ, ਫਿਰ ਮੈਨੂੰ ਨਾਲ ਤਾਂ ਲਿਆ ਨਹੀਂ ਆ। ਲਿਆਓ ਦੋ ਗਵਾਹ ਲਿਆਓ ਉਹਦੇ।
ਨਾਲ ਗਵਾਹ ਤੇ
ਅੰਦਰ ਗਿਆ
ਦੋ ਗਵਾਹ।
congress ਪਾਰਟੀ ਵੱਲੋਂ ਜੀ।
ਅਸੀਂ ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਠੀਕ ਹੈ, ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।